ਹੈਲੋ ਫਰੈਂਡਸ, ਕਿੱਦਾਂ ਹੋ ਸਾਰੇ? ਠੀਕ ਠਾਕ? ਅੱਜ ਆਪਾਂ ਲਾਈ ਜਾਂਦੇ ਹਾਂ ਪਾਣੀ ਝੋਨੇ ਨੂੰ ਫੇਰ, ਤੇ ਹੋਰ ਆਪਣੇ ਕੋਲ ਕੰਮ ਹੀ ਹੈ ਨਹੀਂ, ਆਪਣੇ ਕੋਲ ਇਹੀ ਕੰਮ ਆ। ਕਦੇ ਝੋਨੇ ਨੂੰ ਪਾਣੀ ਲਾਉਣਾ, ਕਦੇ ਰੂੜੀ ਲਾਉਣੀ, ਕਦੇ ਰੇਹ ਪਾਉਣੀ, ਕਦੇ ਸਪਰੇਅ ਕਰਨੀ, ਇਹੀ ਕੰਮ ਹੁੰਦਾ ਆਪਣੇ ਜੱਟਾਂ ਕੋਲੇ। ਹੋਰ ਕਿੱਦਾਂ ਹੋ ਸਾਰੇ? ਵਧੀਆ। ਤੇ ਅੱਜ ਯਾਰ ਹਵਾ ਬਹੁਤ ਵਧੀਆ ਚੱਲੀ ਜਾਂਦੀ, ਵਧੀਆ ਕੰਮ ਆ, ਰੱਬ ਨੇ ਵਾਹਵਾ ਸੁਣ ਲਈ, ਵਧੀਆ। ਤੇ ਬਾਕੀ ਆਪਣੇ ਨਾਲ ਦੇ ਗੁਆਂਢੀ ਜਿਹੜੇ ਆਉਂਦੇ ਜ਼ਮੀਨ ਠੇਕੇ ਲੈਣ, ਵਧੀਆ ਛਡਾ ਦਿੰਦੇ ਆ ਵਧੀਆ ਮੋਟਰ, ਵਧੀਆ ਵਾ। ਰੱਬ ਤਰੱਕੀ ਕਰੇ, ਅੱਗੇ ਨੂੰ ਵਧਾਵੇ ਉਹਨਾਂ ਦਾ ਘਰ ਤੇ ਜਿਉਂਦੇ ਵਸਦੇ ਰਹਿਣ ਜਿਹੜੇ ਆਪਣੀ ਸਪੋਰਟ ਕਰਦੇ ਆ ਜਿਹੜੇ ਲੋਕ, ਤੇ ਜਿਹੜੇ ਮੱਚਦੇ ਆ ਉਹ ਮੱਚੀ ਜਾਣਗੇ, ਕੋਈ ਚੱਕਰ ਹੀ ਨਹੀਂ, ਉਹ ਜਮਾਂ ਲਾਲ ਮਿਰਚ ਬਣ ਜਾਣਗੇ ਮੂੰਹ ਸਾੜਨ ਤੇ ਉਹਦਾ। ਤੇ ਹੋਰ ਬਾਕੀ ਆਪਣਾ ਵੀ ਫੀਡਰ ਚੱਲੀ ਜਾਂਦਾ, ਮੈਂ ਹੁਣੀ ਚਲਾ ਕੇ ਆਇਆ ਸੀਗਾ ਇੱਧਰ ਆਏ, ਇਹਨੂੰ ਤਾਂ ਦੋ ਘੰਟੇ ਹੋ ਗਏ ਚੱਲੀ ਜਾਂਦੀ ਮੋਟਰ ਨੂੰ। ਫੀਡਰ ਦਾ ਥੋੜ੍ਹਾ ਜਿਹਾ ਕਸਣ ਵਾਲਾ ਰਹਿੰਦਾ, ਤੇਲ ਡੁੱਲੀ ਜਾਂਦਾ ਸੀਗਾ ਤੇ ਉਹ ਕੱਸ ਕੁਸ ਕੇ ਮੈਂ ਘਰੋਂ ਪਲਾਸ ਲੈ ਕੇ ਆਇਆ। ਮੁੜ ਕੇ ਉਹ 'ਤੇ ਖੋਲ੍ਹਿਆ ਮੂਹਰੋਂ ਪੈਪ ਭੀੜੀ ਸੀਗੀ, ਉਹਦਾ ਕੱਪ ਜਿਹਾ ਲਾਹ ਕੇ ਤੇ ਮੁੜ ਕੇ ਪਾਣੀ ਪ੍ਰੈਸ਼ਰ ਬਾਹਲਾ ਬਣਦਾ ਥੱਲੋਂ, ਬੈੱਡ ਪੱਟਦਾ ਸੀਗਾ, ਉਹਦੇ ਲਈ ਮੁੜ ਕੇ ਮੈਂ ਘਰੋਂ ਪਲਾਸ ਲੈ ਕੇ ਆਇਆ ਤੇ ਮੂਹਰੋਂ ਕੱਪ ਲਾਇਆ ਤੇ ਕੱਪ ਲਾ ਕੇ ਤੇ ਮੁੜ ਕੇ ਸਟਾਰਟ ਕਰਤਾ। ਉੱਧਰ ਛੋ ਛੋਟੇ ਨੂੰ ਉੱਧਰ ਪਤਾ ਛੇਕ ਨਾਲ ਨੂੰ ਛੇਕ ਨਾਲ ਨੂੰ ਇੱਧਰ ਮੋਟਰ ਚੱਲੀ ਜਾਂਦੀ ਹੈ। ਦੋਵਾਂ ਨੂੰ ਭਰ ਕੇ ਪਤਲਾ ਪਤਲਾ ਲਾ ਕੇ ਮੁੜ ਕੇ ਪਾਣੀ ਦੀ ਵਾਰੀ ਲਾ ਦਾਂਗੇ ਵਿੱਚ, ਵਧੀਆ ਮਿਕਸ ਹੋ ਜਾਂਦਾ ਪਾਣੀ, ਬਾਹਲਾ ਸੋਰਾ ਨਹੀਂ ਕੱਢਦਾ ਵਾਹਣ। ਤੇ ਬਾਕੀ ਆਪਾਂ ਮੰਜੇ 'ਤੇ ਪਏ ਆ, ਵੇਖੋ ਪੈਂਦੇ ਆ, ਵਧੀਆ ਠੰਡੀ ਬਹੁਤ ਨੀਂਦ ਆਉਂਦੀ ਹੈ ਯਾਰ, ਐਡੀ ਛੇਤੀ ਨੀਂਦ ਆਉਂਦੀ ਹੈ ਨਾ, ਮੁੜ ਕੇ ਸਾਰਾ ਦਿਨ ਨਹੀਂ ਮੁੜਦਾ ਇੱਥੋਂ ਕਈ ਵਾਰ। ਫਿਰ ਵੀ ਮੁੜ ਕੇ ਐਂ ਹੁੰਦਾ ਬੋਰ ਨਾ ਕਿਤੇ ਖਾਲੀ ਚੱਲ ਜੇ, ਕਦੇ ਖਾਲੀ ਖਾਲੀ ਚੱਲੀ ਜਾਵੇ, ਕਦੇ ਹੋਰ ਪੜਾਕਾ ਪੈ ਜਾਵੇ, ਉਹਦਾ ਗਰਮ ਹੋ ਜਾਵੇ। ਆਪਾਂ ਵੀ ਲਵਾਵਾਂਗੇ ਮੋਟਰ ਜਾਂ ਸੋਲਰ, ਵਾਹਿਗੁਰੂ ਕਰੂਗਾ ਮਿਹਰ, ਕਦੇ ਤਾਂ ਆਉਣਗੇ ਦਿਨ। ਬਹੁਤ ਅੱਗੇ ਆ ਗਏ ਜਿੱਥੇ ਅੱਜ ਦਾ ਅੱਜ ਆ, ਪਹਿਲਾਂ ਕਿੱਥੇ ਤੇ ਸੋਚਿਆ ਨਹੀਂ ਸੀਗਾ ਅੱਜ ਆ ਇੱਥੇ ਤੱਕ ਆ ਜਾਵਾਂਗੇ। ਕਿ ਰੱਬ ਹੈਗਾ, ਜੇ ਰੱਬ ਸੀ ਹੈਗਾ ਤਾਂ ਤਾਂ ਹੀ ਮੋਟਰ ਛਡਾ ਦਿੰਦਾ ਰੱਬ। ਸਾਡੇ ਭਾਵੇਂ ਤਾਂ ਰੱਬ ਹੀ ਹੈ ਇਹ ਬੰਦੇ। ਤੇ ਬਸ ਜਿਹੜੇ ਵਧੀਆ ਦਿਨ ਜਿਹੜੇ ਟੱਪੀ ਜਾਂਦੇ ਆਪਣੇ, ਰੱਬ ਸੁੱਖ ਰੱਖੇ। ਹੌਲੀ ਹੌਲੀ ਸਾਰੇ ਪ੍ਰੋਜੈਕਟ ਅੱਗੇ ਲਿਆਵਾਂਗੇ ਜਿਹੜੇ ਜਿਹੜੇ ਸ਼ੌਂਕ ਹੈਗੇ ਆਪਾਂ ਨੂੰ। ਤੇ ਬਸ ਤੁਹਾਡੀਆਂ ਦੁਆਵਾਂ ਚਾਹੀਦੀਆਂ, ਤੁਹਾਡਾ ਵਿਊ ਤੇ ਬਸ ਲਾਈਕ ਵਾਧੂ ਹੈ, ਸਬਸਕ੍ਰਾਈਬਰ ਦੀ ਕੋਈ ਚੱਕਰ ਨਹੀਂ, ਹੌਲੀ ਹੌਲੀ ਵੱਧ ਜਾਣਗੇ। ਤਾਂ ਮੈਨੂੰ ਤਾਂ ਵਿਊ ਨਾਲ ਮਤਲਬ ਹੈ, ਦਸ ਵੀਹ ਹੋ ਗਏ ਸਮਝਾ, ਦਸ ਮਿਲੀਅਨ ਹੀ ਹੋ ਗਏ, ਮਨ ਖੁਸ਼ ਹੋ ਗਿਆ। ਬਾਹਲੀ ਮੰਗ ਨਹੀਂ ਕਰਦੇ ਆਪਾਂ ਵੀ। ਤੇ ਬਸ ਆ ਮੰਜਾ ਵੀ ਇੱਧਰ ਆਪਣੀ ਚੱਲੀ ਜਾਂਦੀ ਮੋਟਰ।
ਮਿਹਨਤ ਕਰੀ ਜਾਂਦੇ ਆ ਭਰਾਵੋ, ਕਦੇ ਤਾਂ ਰੰਗ ਲੱਗੂਗਾ ਹੀ। ਚਾਰ ਸਾਲ ਹੋ ਗਏ ਕਰੀ ਜਾਂਦੇ ਨੂੰ ਬਾਈ ਨੂੰ। ਅਤੇ ਚਾਰ ਸਾਲਾਂ ਦੇ ਵਿੱਚ ਮੈਂ ਦਸਵੀਂ ਵੀ ਕੀਤੀ ਸੀਗੀ, ਮੈਂ ਉਵੇਂ ਜਾਂਦਾ ਹੁੰਦਾ ਸੀਗਾ ਦੋ ਹਜ਼ਾਰ ਬਾਈ 'ਚ। ਦੋ ਹਜ਼ਾਰ ਬਾਈ ਦੇ ਵਿੱਚ ਮੈਂ ਖੇਤੋਂ ਬਾਰਾਂ ਵਜੇ ਆ ਜਾਂਦਾ ਸੀਗਾ, ਬਾਰਾਂ ਇੱਕ ਵਜੇ ਆ ਜਾਂਦਾ ਹੁੰਦਾ ਸਕੂਲੋਂ। ਮੈਂ ਬਾਰਾਂ ਵਜੇ ਤੱਕ ਪੀਰੀਅਡ ਲਵਾ ਕੇ ਬਾਰਾਂ, ਮਤਲਬ ਬਾਰਾਂ ਵਜੇ ਤੱਕ ਮੈਂ ਸਰਾਂ ਨਾਲ ਗੱਲ ਕਰ ਲਈ ਸੀ, ਪ੍ਰਿੰਸੀਪਲ ਨਾਲ। ਮੈਂ ਕਿਹਾ ਵੀ ਮੈਂ ਤਾਂ ਬਾਰਾਂ ਵਜੇ ਤੱਕ, ਉਸ ਤੋਂ ਬਾਅਦ ਮੈਂ ਰੇਹ ਰੂਹ ਪਾਉਣੀ, ਸਪਰੇਅ ਕਰਨੀ ਹੁੰਦੀ, ਮੈਂ ਸਪਰੇਅ ਕਰਦਾ ਹੁੰਦਾ ਸੀ ਆ ਕੇ। ਦੋ ਹਜ਼ਾਰ ਬਾਈ 'ਚ ਮੈਂ ਸਕੂਲੋਂ ਦਸਵੀਂ ਕੀਤੀ ਸੀ, ਅਸੀਂ ਕੀਤੀ ਸੀਗੀ। ਪੁਲ ਦੇ ਕੋਲੇ ਆ ਸਕੂਲ ਜਾਂ ਪਤਾ ਨਹੀਂ ਸ਼੍ਰੀ ਹਰਿਕ੍ਰਿਸ਼ਨ ਸਾਹਿਬ ਆ, ਪਤਾ ਨਹੀਂ ਉਹ ਹੋਰ ਇਸ ਸਕੂਲ ਦਾ ਨਾਂ ਹੈ। ਅਤੇ ਹੁਣ ਤਾਂ ਭੁੱਲ ਗਏ ਯਾਰ। ਬਾਕੀ ਮੈਡਮ ਮੈਡਮਾਂ ਯਾਦ ਆ ਜਾਂਦੀਆਂ ਕਈ ਵਾਰ, ਜਿਹਨਾਂ ਨਾਲ ਮੈਂ ਗੱਲਾਂ ਬਾਤਾਂ ਕਰਦਾ ਰਹਿੰਦਾ ਉੱਥੇ। ਬਹੁਤ ਵਧੀਆ ਟਾਈਮ ਨਿਭਾਇਆ ਉਹਨਾਂ ਨੇ। ਉਹਨਾਂ ਦੇ ਇੰਨੇ ਹੌਸਲੇ ਨਾਲ ਨਾ ਗੱਲ ਦੱਸਦਾ ਇੱਕ, ਉਹਨਾਂ ਦੇ ਹੌਸਲੇ ਨਾਲ ਮੈਨੂੰ ਕਦੇ ਪ੍ਰਸ਼ਨ ਨਹੀਂ ਯਾਦ ਆਏ। ਉਹਨਾਂ ਦੇ ਹੌਸਲੇ ਨਾਲ ਮੈਂ ਦਸ ਦਸ ਵੀਹ ਵੀਹ ਪ੍ਰਸ਼ਨ ਯਾਦ ਕਰ ਲਿਆ। ਮੈਨੂੰ ਇੱਥੇ ਸਰਕਾਰੀ ਸਕੂਲ 'ਚ ਅੱਧਾ ਪ੍ਰਸ਼ਨ ਹੀ ਨਹੀਂ ਯਾਦ ਹੁੰਦਾ, ਅੱਧਾ ਪ੍ਰਸ਼ਨ ਹੀ ਸਿਰਫ ਇੱਕ ਲਾਈਨ ਦਾ। ਉੱਥੇ ਉੱਥੇ ਮੈਂ ਬਾਈ ਬਾਈ ਤੇਈ ਤੇਈ ਪ੍ਰਸ਼ਨ ਸੁਣਾ ਦਿੰਦਾ ਮੈਡਮਾਂ ਕੋਲੇ ਖੜ੍ਹ ਕੇ, ਕੋਲੇ ਬਹਾ ਲੈਂਦੀਆਂ ਮੈਡਮਾਂ, ਕਈ ਕਹਿੰਦੀਆਂ ਅੱਗੇ ਆ ਜਾ, ਇੱਥੇ ਬੈਂਚ ਡਾਹ ਲੈਂਦਾ ਮੈਂ ਕੋਲੇ ਮੈਡਮਾਂ ਦੇ। ਅਤੇ ਅਸੀਂ ਮਤਲਬ ਕਿ ਦਸਵੀਂ ਦੇ ਵਿੱਚ ਸਕੂਲ 'ਚ ਕਰੋਨਾ ਦੇ ਕਰਕੇ ਘੱਟ ਗਏ ਸੀ ਬੱਚੇ, ਘੱਟ ਬਹੁਤ ਸੀਗੇ। ਤਿੰਨ ਕਲਾਸਾਂ ਹੁੰਦੀਆਂ ਸੀਗੀਆਂ, ਦਸਵੀਂ, ਗਿਆਰ੍ਹਵੀਂ ਅਤੇ ਬਾਰ੍ਹਵੀਂ ਦੇ। ਉਹਦੇ ਵਿੱਚ ਮਿਲਾ ਕੇ ਕੁੱਲ ਬੱਚੇ ਹੁੰਦੇ ਸੀਗੇ ਘੱਟੋ ਘੱਟ ਪੱਚੀ ਤੀਹ ਜਣੇ ਹੁੰਦੇ ਸੀ ਬਸ। ਦਸਵੀਂ ਦੇ ਵਿੱਚ ਦੋ ਸੀ, ਇੱਕ ਕੁੜੀ ਸੀ, ਇੱਕ ਮੈਂ ਸੀਗਾ। ਅਤੇ ਉਹ ਕੁੜੀ ਹੁਸ਼ਿਆਰ ਸੀਗੀ, ਮਾੜਾ ਜਿਹਾ ਫੁਕਰੀ ਜਿਹੀ ਮਾਰਦੀ ਰਹਿੰਦੀ ਸੀਗੀ, ਕਹਿੰਦੀ ਵੀ ਤੈਨੂੰ ਤਾਂ ਕੁਛ ਆਉਂਦਾ ਹੀ ਨਹੀਂ ਗਾ। ਮੈਨੂੰ ਐਂ ਸੀ ਮੈਂ ਹੁਣ ਨਹੀਂ ਕੁਛ ਕਰਨਾ ਗਾ, ਮੈਂ ਪੇਪਰਾਂ ਦੇ ਵਿੱਚ ਚਿੱਬ ਕੱਢਾਂਗੇ ਆਪਾਂ। ਅਤੇ ਮੈਂ ਉਹੀ ਗੱਲ ਕੀਤੀ, ਮੈਂ ਚਿੱਬ ਪੇਪਰਾਂ ਦੇ ਵਿੱਚ ਹੀ ਮੈਂ ਚਿੱਬ ਕੱਢੀ। ਬਸ ਮੇਰਾ ਪੇਪਰ ਇੱਕ ਸਾਇੰਸ ਦਾ ਮਾਰ ਗਿਆ, ਕਿਉਂਕਿ ਸਾਇੰਸ ਵਾਲੀ ਮੈਡਮ ਮੈਨੂੰ ਚੰਗੀ ਨਹੀਂ ਲੱਗੀ ਯਾਰ। ਉਹਦਾ ਪੜ੍ਹਾਉਣ ਦਾ ਤਰੀਕਾ ਹੋਰ ਹੀ ਸੀ, ਮੇਰੇ ਦਿਮਾਗ 'ਚ ਹੀ ਨਹੀਂ ਵੜਦੀ। ਬਾਕੀ ਸਾਰੇ ਮੈਡਮਾਂ ਦੇ ਟੀ ਵਧੀਆ ਪੜ੍ਹਾਉਣ ਦਾ ਤਰੀਕਾ, ਮੈਂ ਫਿਰ ਵੀ ਉਹਨਾਂ ਦਾ ਕਰਦਾ ਨਹੀਂ ਹੁੰਦਾ, ਘੱਟ ਹੀ ਕਰਦਾ ਹੁੰਦਾ ਸੀ। ਮੈਂ ਕਿਹਾ ਚ ਮੁੜ ਕੇ ਮੁੜ ਕੇ ਪੱਕੇ ਪੇਪਰਾਂ ਦੇ ਵਿੱਚ ਮੈਂ ਮੋਬਾਇਲ ਵੀ ਲੈ ਕੇ ਜਾਂਦਾ ਰਹਿੰਦਾ ਸੀਗਾ, ਮੇਰੇ ਨਾਲ ਹੀ ਹੁੰਦਾ ਸੀ ਮੋਬਾਇਲ ਮੇਰੇ। ਜੇ ਮੈਂ ਨਹੀਂ ਵੀ ਕਰਨਾ ਤਾਂ ਵੀ ਮੇਰੇ ਮੋਬਾਇਲ ਨਾਲ ਹੁੰਦਾ ਸੀ। ਪੂਰੀ ਫਲੈਂਕ ਨੂੰ ਵੀ ਆ ਗਈ ਸੀਗੀ, ਪਰ ਆਪਾਂ ਨਹੀਂ ਡਰਨਾ ਗਾ, ਜਿਹੜਾ ਸਾਹਮਣੇ ਹਿੱਕ 'ਤੇ ਵੱਜਣਾ ਸਿੱਧੇ। ਵੀ ਜਦੋਂ ਲੋ ਮੈਂ ਦੋ ਵਾਰੀ ਪੇਪਰ ਦਿੱਤੇ, ਪਹਿਲੀ ਵਾਰ ਜਦੋਂ ਦਸਵੀਂ ਪੇਪਰ ਦਿੱਤੇ ਸੀ ਉਦੋਂ ਮੁੰਡੇ ਖੁਦ ਸਰ ਨੇ ਪੇਪਰ ਕੀਤਾ, ਮੈਨੂੰ ਇੰਨਾ ਪਤਾ ਹੀ ਨਹੀਂ ਹੁੰਦਾ ਸੀ ਵੀ ਰੌਲਾ ਪਾ ਦਈਏ ਵੀ ਇਹਦਾ ਕਰੀ ਜਾਂਦਾ ਤੂੰ ਮੇਰਾ ਵੀ ਕਰਕੇ ਦੇ। ਅਤੇ ਇਸੇ ਲਈ ਮੁੜ ਕੇ ਮੈਂ ਨਹੀਂ ਡਰਿਆ ਗਾ, ਮੈਂ ਨਾਲ ਹੀ ਰੱਖਿਆ ਮੋਬਾਇਲ ਆਪਦਾ, ਆਹੀ ਮੋਬਾਇਲ ਆ ਜਿਹਦੇ ਨਾਲ ਮੈਂ ਰਾਹੀਂ ਵੀਡੀਓ ਬਣਾਈ ਜਾਂਦਾ, ਅਤੇ ਮੈਂ ਨਾਲ ਹੀ ਰੱਖਿਆ। ਫੜਿਆ ਵੀ ਗਿਆ ਸੀਗਾ, ਸਾਇੰਸ ਵਾਲੇ ਦਿਨ ਹੀ ਪੇਪਰ ਫੜਿਆ ਗਿਆ, ਉਹ ਫੜਿਆ ਗਿਆ ਸੀ ਅੱਲਾ ਦਾ, ਜਦੋਂ ਪੱਕੇ ਬੋਰਡ ਦੇ ਪੇਪਰ ਸੀ ਦੋ ਹਜ਼ਾਰ ਬਾਈ ਤੇਈ 'ਚ ਦਿੱਤੇ ਸੀਗੇ। ਮੁੜ ਕੇ ਮੈਂ ਬਾਈ 'ਚ ਮੈਂ ਐਡਮਿਸ਼ਨ ਕਰਾਈ ਸੀਗੀ ਅਤੇ ਤੇਈ ਦੇ ਵਿੱਚ ਦਿੱਤੇ ਸੀਗੇ ਮੈਨੂੰ ਲੱਗਦਾ ਫਰਵਰੀ ਦੇ ਵਿੱਚ। ਅਤੇ ਆਪਾਂ ਨਹੀਂ ਡਰਦੇ ਡਰਦੇ ਮੋਬਾਇਲ ਵੀ ਫੜਿਆ ਗਿਆ ਸੀਗਾ, ਮੈਡਮ ਨੇ ਫੜ ਲਿਆ, ਕੋਈ ਚੱਕਰ ਨਹੀਂ। ਮੈਂ ਕਿਹਾ ਫੜ ਲਓ ਮੋਬਾਇਲ, ਕੋਈ ਚੱਕਰ ਨਹੀਂ ਆਪਾਂ ਨੂੰ ਇੰਨਾ। ਇਹਦਾ ਸਾਰਾ ਕੁਛ ਆਮ ਹੀ ਚੱਲੀ ਜਾਂਦਾ ਯਾਰ, ਕੋਈ ਹੈ ਹੀ ਨਹੀਂ, ਕੋਈ ਸਿਸਟਮ ਹੀ ਹੈ ਨਹੀਂ। ਦੂਜੇ ਐਵੇਂ ਰਗੜੇ ਜਾਂਦੇ, ਸਾਡੇ ਵਰਗੇ ਐਵੇਂ ਭੋਲੇ ਪੰਛੀ ਦੂਜੇ ਨਿਕਲ ਜਾਂਦੇ ਆ। ਭਾਵੇਂ ਮੈਂ ਕਿੰਨੇ ਪੈਸੇ ਖਰਾਬ ਕਰਤੇ ਮੈਂ ਪੜ੍ਹਾਈ ਪਿੱਛੇ।
ਕੋਈ ਮਿੱਤਰੋ, ਓਕੇ ਬਾਏ, ਫੇਰ ਗੱਲਾਂ ਕਰਾਂਗੇ। ਅੱਜ ਦਿਲ ਦੀਆਂ ਗੱਲਾਂ ਇੰਨੀਆਂ ਕੀਤੀਆਂ ਵਾਧੂ। ਬਹੁਤ ਬਹੁਤ ਧੰਨਵਾਦ, ਤੁਹਾਡੇ ਕਰਕੇ ਮੈਂ ਆਪਣੀਆਂ ਦਿਲ ਦੀਆਂ ਗੱਲਾਂ ਸ਼ੇਅਰ ਕਰਨ ਲੱਗ ਗਿਆ। ਭਾਵੇਂ ਦਸ ਵੇਖਣ ਤੇ ਭਾਵੇਂ ਵੀਹ ਆਣ ਤੇ ਭਾਵੇਂ ਇੱਕ ਜਾਣਾ ਵੇਖੇ, ਕੋਈ ਪਰਵਾਹ ਨਹੀਂ, ਆਪਾਂ ਨੂੰ ਰੱਬ ਹੈਗਾ ਨਾਲ, ਕੋਈ ਚੱਕਰ ਹੀ ਨਹੀਂ। ਬਸ ਤੁਹਾਡਾ ਹੌਸਲਾ ਜੇ, ਬਸ ਸਪੋਰਟ ਕਰੋ ਦੱਬ ਕੇ ਖਿੱਚ ਕੇ। ਓਕੇ ਬਾਏ ਮਿੱਤਰੋ।